ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਬੀਤੇ ਕੱਲ ਜਾਣੀ ਕਿ ਦਸ ਦਸੰਬਰ ਦਿਨ ਮੰਗਲਵਾਰ Nawanshahr ਦੇ ਕੋਠੀ ਰੋਡ ਤੇ ਹੱਲ ਹੋ ਜਾਂਦੀ ਹੈ, ਹੜਕੰਪ ਮੱਚ ਜਾਂਦਾ, ਕਿਉਂਕਿ ਇੱਕ ਬੂਟਾਂ ਦੀ ਨਿੱਜੀ ਦੁਕਾਨ ਜਿਸ ਤੇ Nike ਅਤੇ Adidas ਦੇ ਨਕਲੀ ਬੂਟਾਂ ਦੀ ਵਿਕਰੀ ਹੋ ਰਹੀ ਸੀ, ਉੱਥੇ Nawanshahr ਸਿਟੀ ਪੁਲਿਸ ਅਤੇ Nike ਅਤੇ Adidas ਦੇ ਸਰਵੇ ਟੀਮ ਤੇ ਫੀਲਡ ਅਫਸਰਾਂ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਉੱਥੇ ਭਾਰੀ ਗਿਣਤੀ ਵਿੱਚ Nike ਅਤੇ Adidas ਦੇ ਫਸਟ ਕਾਪੀ ਤੇ ਸੈਕੰਡ ਕਾਪੀ ਬੂਟ ਜਿਹੜੇ ਆ ਉਹ ਵੱਡੀ ਗਿਣਤੀ ਵਿੱਚ, ਵੱਡੀ ਮਾਤਰਾ ਵਿੱਚ ਮਿਲਦੇ ਆ। ਇੰਨੀ ਵੱਡੀ ਗਿਣਤੀ ਵਿੱਚ Nike ਦੇ ਅਤੇ Adidas ਦੇ ਬੂਟ ਮਿਲਦੇ ਆ ਕਿ ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਮਹਿੰਦਰਾ ਪਿਕਅਪ ਜਿਹੜੀ ਗੱਡੀ, ਉਸ ਵਿੱਚ ਕਈ ਨਗ ਲੋਡ ਕੀਤੇ ਜਾਂਦੇ ਆ ਤੇ ਗੱਡੀ ਜਿਹੜੀ ਮਹਿੰਦਰਾ ਪਿਕਅਪ ਉਹ ਭਰ ਜਾਂਦੀ ਹੈ ਤੇ ਦੁਕਾਨ ਦੇ ਅੰਦਰ ਜਿੰਨੇ Nike ਤੇ Adidas ਦੇ ਸ਼ੂਜ਼ ਹੁੰਦੇ ਆ, ਸਾਰਿਆਂ ਨੂੰ ਜ਼ਬਤ ਕਰ ਲਿਆ ਜਾਂਦਾ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਲੱਖਾਂ ਦਾ ਮਾਲ ਹੈ, ਪਰ ਜੇ ਕੰਪਨੀ ਦੇ ਹਿਸਾਬ ਨਾਲ ਗੱਲ ਕਰੀਏ, ਜਿਹੜੇ ਉਹਨਾਂ ਦੇ ਫੀਲਡ ਅਫਸਰ ਹੈ ਉਹਨਾਂ ਦਾ ਕਹਿਣਾ ਕਿ ਕੰਪਨੀ ਆਰਟੀਕਲ ਦੇ ਹਿਸਾਬ ਨਾਲ ਹੀ ਪ੍ਰਾਈਸ ਨੂੰ ਕੈਲਕੂਲੇਟ ਕਰਦੀ ਹੈ। ਇਸ ਹਿਸਾਬ ਨਾਲ ਦੇਖੀਏ ਤਾਂ ਕੰਪਨੀ ਨੂੰ ਮਿਲੀਅਨਸ ਦੇ ਵਿੱਚ ਨੁਕਸਾਨ ਹੋ ਰਿਹਾ ਸੀ। ਕਈ ਲੋਕ ਉੱਥੇ ਹੁਣ ਇਹ ਵੀ ਗੱਲ ਕਰਦੇ ਸੀ ਕਿ ਜਿਹੜੀ ਪੂਰੀ ਕਾਰਵਾਈ ਹੋਈ ਉਹਦੇ ਪਿੱਛੇ ਇੰਸਟਾਗ੍ਰਾਮ ਦੇ ਉੱਤੇ ਵੱਡੇ ਪੱਧਰ ਤੇ ਸਪਾਂਸਰ ਜਿਹੜੀ ਐਡ ਲਗਾਈ ਗਈ ਹੈ, ਉੱਥੋਂ ਕੰਪਨੀ ਨੂੰ ਲੀਡ ਮਿਲੀ ਹੈ, ਕਿਉਂਕਿ ਲੋਕ ਦੱਸਦੇ ਆ ਕਿ ਦੁਕਾਨਦਾਰ ਇੰਸਟਾਗ੍ਰਾਮ ਦੇ ਉੱਤੇ ਵੱਡੇ ਪੱਧਰ ਤੇ ਸਪਾਂਸਰ ਐਡ ਜਿਹੜੀ ਅਮਰੀਕਾ ਅਤੇ ਕੈਨੇਡਾ ਨੂੰ ਟਾਰਗੇਟ ਕਰਕੇ ਲਗਾਉਂਦਾ ਸੀ, ਜਿਸ ਦੇ ਕਰਕੇ ਇਹ ਐਡ ਜਿਹੜੀ ਆ ਉਹ ਕੰਪਨੀ ਨੂੰ ਵੀ ਸ਼ੋਅ ਹੋ ਗਈ। ਪਰ ਜੋ ਐਫ ਆਈ ਆਰ ਦਰਜ ਹੋਈ ਆ ਉਸ ਦੇ ਅਕੋਰਡਿੰਗ ਗੱਲ ਕਰੀਏ ਤਾਂ ਜਿਹੜੀ ਸਰਵੇ ਦੀ ਟੀਮ ਅਤੇ ਫੀਲਡ ਅਫਸਰ ਆ ਉਹ ਕਹਿੰਦੇ ਕੋਈ ਸਰਵੇ ਲਈ ਇੱਥੇ ਆਉਂਦੇ ਆ ਤੇ ਦੁਕਾਨ ਦੇ ਅੰਦਰ ਦੇਖਦੇ ਆ ਕਿ ਵੱਡੀ ਗਿਣਤੀ ਵਿੱਚ, ਭਾਰੀ ਮਾਤਰਾ ਵਿੱਚ Nike ਅਤੇ Adidas ਦਾ ਡੁਪਲੀਕੇਟ ਜਿਹੜਾ ਮਾਲ ਆ ਉਹ ਜਿਹੜਾ ਦੁਕਾਨ ਦੇ ਅੰਦਰ ਮੌਜੂਦ ਹੁੰਦਾ, ਜਿਸ ਤੋਂ ਬਾਅਦ ਛਾਪੇਮਾਰੀ ਹੁੰਦੀ ਆ। ਗੱਲ ਇੱਥੇ ਹੀ ਬਸ ਨਹੀਂ ਹੁੰਦੀ, ਕੱਲ ਹੋਰ ਵੀ ਜਿੰਨੇ ਦੁਕਾਨਦਾਰ ਜਿਹੜੇ ਫਸਟ ਕਾਪੀ ਪ੍ਰੋਡਕਟ ਵੇਚਦੇ ਆ ਉਹਨਾਂ ਦੇ ਵੀ ਸਾਹ ਸੂਤੇ ਜਾਂਦੇ ਆ ਤੇ ਇਹ ਦੇਖਿਆ ਜਾਂਦਾ ਕਿ ਉਹ ਆਪਣੇ ਸ਼ਟਰ ਡਾਊਨ ਕਰਕੇ, ਦੁਕਾਨਾਂ ਨੂੰ ਬੰਦ ਕਰਕੇ ਇੱਧਰ ਉੱਧਰ ਖਿਸਕ ਜਾਂਦੇ ਆ। ਹਾਲਾਂਕਿ ਉੱਥੇ ਅਸੀਂ ਮੌਕੇ ਤੇ ਮੌਜੂਦ ਸੀਗੇ, ਉੱਥੋਂ ਇਹ ਵੀ ਗੱਲਾਂ ਦਾ ਅੰਦਾਜ਼ਾ ਲੱਗਦਾ ਸੀਗਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੇ ਦੁਕਾਨਦਾਰ ਨਕਲੀ ਪ੍ਰੋਡਕਟ ਵੇਚਦੇ ਜਾਂ ਫਸਟ ਕਾਪੀਆਂ ਵੇਚਦੇ ਆ, ਹੋ ਸਕਦਾ ਉਹਨਾਂ ਤੇ ਨਕੇਲ ਕੱਸੀ ਜਾਵੇ। ਕੁਝ ਕੁ ਦੁਕਾਨਦਾਰ ਮੌਕੇ ਤੇ ਏਕਤਾ ਦਿਖਾਉਂਦੇ ਹੋਏ ਪੁਲਿਸ ਨਾਲ ਗੱਲਬਾਤ ਕਰਨ ਆਉਂਦੇ ਆ, ਲੇਕਿਨ ਪੁਲਿਸ ਹਾਲਾਤ ਨੂੰ ਕਾਬੂ ਵਿੱਚ ਰੱਖਦੀ ਹੈ ਔਰ ਪੁਲਿਸ ਦੀ ਕਾਰਵਾਈ ਵਿੱਚ ਕੋਈ ਵਿਘਨ ਨਹੀਂ ਪੈਂਦਾ ਅਤੇ ਪੁਲਿਸ ਵੱਲੋਂ ਕਾਪੀਰਾਈਟ ਐਕਟ ਦੀ ਧਾਰਾ ਤਰੇਹਠ ਅਤੇ ਪੈਂਹਠ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਜਾਂਦਾ। ਹੁਣ ਇੱਕ ਵਾਰ ਤੁਹਾਨੂੰ ਦੱਸ
ਸ਼ਾਪ ਸੀਗੀ ਜਿਹੜਾ ਇਹ ਕੰਮ ਕਰ ਰਹੇ ਆ।
ਹਾਂਜੀ।
ਬਣਦਾ ਨਹੀਂ ਕਿ ਹਾਂ ਵੀ ਸਾਰਿਆਂ ਨੂੰ ਆਪਾਂ ਇੱਕ ਵਾਰੀ ਸਿਰਫ ਇੱਕ ਸਿੰਗਲ ਵਾਰਨਿੰਗ ਦੇ ਕੇ ਛੱਡ ਦਿੱਤਾ ਜਾਵੇ?
ਗੱਲ ਇੱਦਾਂ ਜੀ ਵੀ ਜਿਹੜੀ ਡੈਡੀਕੇਟਿਡ ਟੀਮ ਆਈ ਹੈ, ਇਹ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੈ। We are assisting them for the Maintenance of law and order, that's it.
We know, but the thing is ਕਿ ਹਾਂ,
ਨਹੀਂ
ਨਹੀਂ,
ਫਰਸਟ ਵਾਰਨਿੰਗ ਤਾਂ ਬੰਦੇ ਨੂੰ ਹਰ ਕਿਸੇ ਨੂੰ ਤਾਂ ਹੁੰਦੀ ਹੈ
ਸਰ, ਫਸਟ
ਸਰ ਮੇਨ
ਤੁਸੀਂ ਕਰੋ
ਵਾਰਨਿੰਗ ਆ ਨਾ
ਵਾਰਨਿੰਗ
ਸਰ ਮੇਨ ਜਿੱਥੇ
ਸਰ, ਮੇਨ ਜਿੱਥੇ
ਉਹਦਾ ਉਹਦਾ
ਬਣ ਰਿਹਾ, ਤੁਹਾਨੂੰ ਉੱਥੇ ਨਹੀਂ ਫੜਨਾ
ਬਣ ਰਿਹਾ ਨਾ, ਉਹਨਾਂ ਗੱਲ ਕਰੋ ਨਾ
ਮੇਰੀ ਗੱਲ ਇਦਾਂ
ਚਾਹੀਦਾ। ਸਰ,
ਸਰ।
ਜੀ, ਮੇਰੀ ਬੇਨਤੀ ਸੁਣ ਲਓ ਜੀ ਸਾਰੇ, ਮੇਰੀ ਬੇਨਤੀ ਸੁਣ ਲਓ।
ਜਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ।
ਸਰਕਾਰੀ ਕਾਰਗੁਜ਼ਾਰੀ ਚੱਲ ਰਹੀ ਹੈ, ਤੁਸੀਂ ਇੱਕ ਤਾਂ ਵਿਘਨ ਨਾ ਪਾਓ ਇਹਦੇ ਵਿੱਚ, ਠੀਕ ਹੈ? ਸੈਕਿੰਡ, ਜੋ ਐਜ਼ ਪਰ ਲਾਅ ਬਣਦਾ ਹੈਗਾ ਹੈ, ਜੋ ਟੀਮ ਦੀ ਆਇਡੈਂਟੀਫਿਕੇਸ਼ਨ ਹੈ, ਜੋ ਉਹਨਾਂ ਵੱਲੋਂ ਪ੍ਰੋਸੀਡਿੰਗ ਹੋ ਰਹੀ ਹੈ, ਅਸੀਂ ਉਹਨਾਂ ਨੂੰ ਅਸਿਸਟ ਕਰਨ ਲਈ ਖੜੇ ਹਾਂ, ਠੀਕ ਹੈ?
We know, but the thing is ਆਪਾਂ
ਤੇ ਨਹੀਂ ਜੀ, ਇਹ ਇਹ ਇਸ ਸਮੇਂ ਇਸ ਮੁੱਦੇ ਤੇ ਗੱਲ ਕਰਨ ਦਾ ਵਿਸ਼ਾ ਨਹੀਂ ਹੈ ਜੀ।
ਚਲੋ ਸਰ, ਚਲਾਣਾ ਫਿਰ ਇਹ ਲੋਡਿੰਗ
ਆਲਰੇਡੀ ਆਪਣੀ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਇਨ ਪਲੇ ਹੈ।
ਆਲਰੇਡੀ ਪਤਾ ਕੀ ਹੈ ਸਰ,
ਉਹ ਅਸੀਂ ਉਹਨਾਂ ਨਾਲ ਉਹਨਾਂ ਨਾਲ
ਸਰ, ਉਹ
ਮੇਨ ਕੀ ਹੈ, he is a middle class
ਲੈਣ ਦੇਣਾ ਜਿਹੜੇ ਕਰਦੇ ਪਏ ਆ।
ਤੋਂ ਲੋਡਿੰਗ ਬੰਦ ਕਰਾਓ,
person.
ਹਾਂ
ਲੋਡਿੰਗ ਬੰਦ ਕਰਾਓ, ਲੋਡਿੰਗ
ਇੱਥੋਂ ਕਰੋ ਤੁਸੀਂ, ਜਿਹੜਾ ਸੀਜ਼ਰ ਹੈਗਾ ਆ ਉਹਨੂੰ ਤੁਸੀਂ ਆਬਸਟਰਕਟ ਨਾ ਕਰੋ, ਕਾਈਂਡਲੀ ਇੱਥੋਂ ਮੂਵ
ਹਾਂ ਲੋਡਿੰਗ।
ਮੇਰੀ ਸਰ ਵੈਸੇ ਸੌਰੀ, ਮੈਂ
ਕਰੋ ਜੀ ਪਲੀਜ਼।
ਸਰ,
ਹਾਂਜੀ
ਮੈਂ ਬੰਦਾ ਨਹੀਂ ਹੈਗਾ ਕਿ ਹਾਂ ਤੁਸੀਂ ਇੰਨੇ ਵੱਡੇ ਹੈਗੇ ਹੋ।
ਹਾਂਜੀ ਹਾਂਜੀ
ਮੇਜਰਲੀ ਗੱਲ ਹੈ, ਫਸਟ ਵਾਰਨਿੰਗ ਤੇ ਬੰਦੇ ਨੂੰ ਇੱਕ ਵਾਰੀ ਆਪਾਂ ਛੱਡ ਤਾਂ ਸਕਦੇ ਹਾਂ। ਸੀ, ਮਿਡਲ ਕਲਾਸ ਪਰਸਨ ਹੈ ਜਿਹੜੇ ਹੁੰਦਾ ਨਾ, ਆਲਰੇਡੀ ਹਾਈ ਪ੍ਰੋਫਾਈਲ ਹੋਵੇ,
ਉਹ ਉਹ ਕਿਹੜੇ ਹੈਗੇ
ਜਿਹੜੀ ਮੈਂ ਤੁਹਾਨੂੰ
ਅਗਲੇ ਦਾ ਸਾਰੀ ਉਹਦੀ ਸਾਰੀ ਲਾਈਫ ਦੀ ਉਹਦੀ ਉਹਦੀ ਸਾਰੀ ਲਾਈਫ ਦੀ ਉਹਦੀ ਚੱਲ ਜਾਣੀ sir.
ਲੋਡਿੰਗ ਬੰਦ ਕਰਾ ਸਕਦੇ ਨਾ ਸਰ?
ਬੇਨਤੀ ਇਹ ਹੈ ਜੀ, ਕੋਈ ਗੱਲ ਨਹੀਂ, we will explore all the angles, but right now it is not the time to discuss this, ਠੀਕ ਹੈ ਜੀ?
But the thing is sir, ਅਗਰ ਇਹ ਚਲਾ ਗਿਆ ਅਗਰ ਇਹ ਚਲੇ ਗਿਆ ਫਿਰ ਤਾਂ
ਪਲੀਜ਼ ਤੁਸੀਂ ਕਾਈਂਡਲੀ ਪ੍ਰੋਸੀਡ ਕਰੋ। ਜਾਓ ਯਾਰ ਬ੍ਰਦਰ, ਆ ਜਾਓ, ਆ ਜਾਓ ਪਲੀਜ਼ ਕਾਈਂਡਲੀ। ਇਹ ਨਾ ਇਹਦੇ ਚ ਨਾ ਕਰੋ, ਆਪਣੇ ਵਿਘਨ ਨਾ ਪਾਓ, ਠੀਕ ਹੈ ਨਾ?
ਨਹੀਂ ਨਹੀਂ, ਵਿਗਨ ਤਾਂ ਪਾਇਆ।
ਸਰ
ਲੋਡਿੰਗ ਬੰਦ ਕਰ ਸਕਦੇ ਸਰ?
ਵਿਘਨ ਨਾ ਪਾਓ।
ਸਰ
ਨਹੀਂ ਨਹੀਂ ਬ੍ਰਦਰ, ਦੇਖੋ, ਤੁਸੀਂ ਜੇ ਲਾਅ ਐਂਡ ਆਰਡਰ ਹੱਥ ਚ ਲਓਗੇ ਫਿਰ ਸਾਨੂੰ ਅਕੋਰਡਿੰਗਲੀ ਪ੍ਰੋਸੀਡ ਕਰਨਾ ਪਏਗਾ। ਆਲਰੇਡੀ ਜਿਹੜਾ ਪ੍ਰੋਸੈਸ ਹੈਗਾ ਆ ਉਹ ਇਨ ਟਿਊਨ ਹੈ, ਠੀਕ ਹੈ? ਕਾਈਂਡਲੀ ਤੁਸੀਂ ਆਬਜੈਕਟ ਵਿੱਚ ਨਾ ਕਰੋ, ਠੀਕ ਹੈ? ਆਪਾਂ ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਕੀ ਇਹਦੇ ਚ ਕਰ ਸਕਦੇ ਹਾਂ।
ਨਥਿੰਗ ਜੋ ਆਪਣਾ ਆਪਕੇ part
Yeah, brother, then how can you object the lodging of F I R?
I am not objecting it, I am not objecting anything.
Then please kind kindly leave the way. ਠੀਕ ਹੈ ਨਾ? ਅਸੀਂ ਪ੍ਰੋਸੀਜਰ ਬੁਲਾਈ ਯਾਰ ਮੁੰਡੇ।
ਚਲੋ।
ਪੀਸੀਆਰ ਨੂੰ ਬੁਲਾ। ਕੋਈ ਗੱਲ ਨਹੀਂ, ਪ੍ਰਧਾਨ ਜੀ ਇੱਥੇ ਹੀ ਖੜੇ ਆ ਜੀ, ਅਸੀਂ ਸਾਰੇ ਕੌਨਫੀਡੈਂਸ ਲੈ ਕੇ ਸਾਰੇ ਚੱਲ। ਕਾਈਂਡਲੀ ਪਲੀਜ਼ ਆਪਣਾ ਰਸਤਾ ਦਿਓ, ਠੀਕ ਹੈ ਨਾ?
ਕਲੀਅਰ ਕਰੋ ਯਾਰ।
ਜਾਓ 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 ਕਾਈਂਡਲੀ, ਚਲੋ ਜੀ।
ਮੀਡੀਆ ਰਹਿ ਬਸ।
ਹੈਂ, ਹਾਂ, ਜਾਓ। ਇੱਥੇ ਬੰਦੇ ਖੜੇ ਕਰੋ ਯਾਰ, ਮੁੰਡੇ ਇੱਥੇ ਕੋਆਰਡਨ ਲਾਓ। ਨਹੀਂ, ਉੱਧਰ ਮੋਹਰੇ ਲਾ ਦਿੰਦੇ। ਹਾਂ, ਪੀਸੀਆਰ ਨੂੰ ਕਹੋ ਇੱਥੇ ਕੋਆਰਡਨ ਕਰੇ। ਚਲੋ ਜੀ।
ਆਓ ਇੱਕ ਵਾਰ ਹੁਣ ਕੰਪਨੀ ਦੇ ਫੀਲਡ ਅਫਸਰ ਨਾਲ ਗੱਲ ਕਰਦੇ ਹਾਂ। ਮਤਲਬ ਡੁਪਲੀਕੇਟ ਜਾਂ ਫਸਟ ਕਾਪੀ, ਸੈਕੰਡ ਕਾਪੀ ਚੱਲਦੀ ਹੈ, ਫਿਰ ਇਹ ਰਡਾਰ ਕਿਵੇਂ ਸਿਲੈਕਟਡ ਸਿਲੈਕਟ ਕਰਕੇ ਕਰਦੇ ਕਿ ਰੈਂਡਮਲੀ ਕਰਦੇ?
ਸਿਲੈਕਟ ਕਰਕੇ ਨਹੀਂ ਜੀ, ਰੈਂਡਮ ਹੁੰਦਾ ਹੈ। ਜਿਹੜੇ ਇੰਸਟਾਗ੍ਰਾਮ ਜਾਂ ਆਨਲਾਈਨ ਮਾਲ ਵੇਚ ਰਹੇ ਹੈ, ਉਹਨਾਂ ਤੇ ਜ਼ਿਆਦਾ ਹੋ ਰਿਹਾ, ਜਿਹੜੇ ਹੋਲਸੇਲ 'ਚ ਡੀਲ ਕਰਦੇ ਆ।
ਹੂੰ ਇਹ ਹੋਲਸੇਲ 'ਚ ਕਰਦੇ ਸੀ, ਰਿਟੇਲ ਵਾਲਿਆਂ ਨੂੰ ਨਹੀਂ ਕੁਛ ਕਹਿੰਦੇ?
ਇਹ ਹੋਲਸੇਲ 'ਚ ਡੀਲ ਕਰਦੇ ਆ ਦੁਕਾਨ। ਰਿਟੇਲ 'ਚ ਅਸੀਂ ਉਹਨਾਂ ਨੂੰ ਸਮਝਾਉਂਦੇ ਵੀ ਆ, ਦੱਸਦੇ ਵੀ ਆ ਵੀ ਇਹ ਚੀਜ਼ਾਂ ਤੋਂ ਤੁਸੀਂ ਅਵੇਅਰ ਹੋ ਵੀ ਇਹ ਚੀਜ਼ਾਂ ਨਾ
ਰਿਟੇਲ ਇੱਕ ਇੱਕ ਪੇਅਰ ਵੇਚਦੇ।
ਪਰ ਹੁਣ ਇੱਦਾਂ ਆਪਾਂ ਖੰਨੇ
ਵੇਚੋ।
ਇਹ ਬੰਦਾ ਜ਼ਿਆਦਾ
ਦੇਖੀਏ,
ਉਹ ਜੀ ਕਰਕੇ ਆਏ, ਦੋਰਾਹੇ ਕਰਕੇ ਆਏ।
ਇੰਸਟਾਗ੍ਰਾਮ ਤੇ ਸੀਗਾ ਗੱਲ ਹੈ।
ਤੁਸੀਂ ਤਿੰਨ ਚਾਰ ਦਿਨ ਪਹਿਲਾਂ ਦੇਖ ਸਕਦੇ ਹੋ ਦੋਰਾਹੇ ਹੋਈ ਹੈ, ਅਸੀਂ ਕਰਕੇ ਆਏ ਆ ਜੀ।
ਦੋਰਾਹੇ ਦੋ ਤਿੰਨ ਵੱਡੇ ਨਾਮ ਆ
ਕਸ਼ਮੀਰ ਐਪਲਸ ਤੇ ਹੋਈ ਹੈ, ਅਸੀਂ ਕਰਕੇ ਆਏ।
ਮੈਨੂਫੈਕਚਰਰ ਜਿਹੜੇ, ਉਹਨਾਂ ਤੇ ਨਹੀਂ ਕਰਦੇ।
ਸਭ ਤੇ ਹੋ ਰਿਹਾ ਜੀ, ਲੁਧਿਆਣੇ ਹੋ ਰਹੀ ਹੈ, ਸਾਰੇ ਪਾਸੇ ਹੋ ਰਿਹਾ, ਪੂਰੇ ਇੰਡੀਆ 'ਚ ਰੇਡਾਂ ਹੋ ਰਹੀਆਂ।
ਇਹ ਇਹ ਇੱਕ ਚੀਜ਼ ਹੋਰ ਸਮਝਾਈਓ, ਜਿਹੜੀ ਸੈਕੰਡ ਕਾਪੀ ਆ ਉਹਨੂੰ ਛੂਟ ਹੈ ਕਿ ਫ- ਦੋਨੇ ਹੀ ਫੜਦੇ ਆ, ਫਸਟ ਸੈਕੰਡ?
ਨਹੀਂ, ਦੋਨੋਂ ਭਾਜੀ ਮਾਰਕਾ
ਇਹ ਦੁਕਾਨ ਦਾ ਨਾਂ ਕੀ ਹੈ?
ਓਕੇ, ਮਾਰਕ ਮੇਨ ਬ੍ਰਾਂਡਿੰਗ ਦਾ।
ਮੇਨ ਤਾਂ ਜੀ ਮਾਰਕ ਹੈ ਐਡੀਡਾਸ ਦਾ, Nike ਬ੍ਰਾਂਡ ਹੈ ਜੀ, ਬ੍ਰਾਂਡ ਦਾ ਮਾਰਕਾ ਨਹੀਂ ਹੋਣਾ ਚਾਹੀਦਾ।
ਆਲੇ
ਇਹ ਨਹੀਂ ਹੈਗਾ ਵੀ ਫਸਟ ਕਾਪੀ ਸੈਕੰਡ ਕਾਪੀ, ਇਹਦਾ ਕੋਈ ਰੋਲ ਨਹੀਂ ਹੁੰਦਾ।
ਆਲੇ ਦਾ ਮਤਲਬ ਕੀ ਹੁੰਦਾ?
ਓਕੇ।
ਮਤਲਬ ਜਾਰਡਨ ਦਾ ਕੰਪਨੀ ਦਾ, ਉਹ ਸੱਠ ਤੋਂ ਸੱਤਰ ਹਜ਼ਾਰ ਦਾ ਹੈ, ਇਹਨਾਂ ਨੇ ਪੰਜ ਹਜ਼ਾਰ 'ਚ।
ਤੇ ਜਿਹੜਾ ਮਾਲ ਰਿਕਵਰ ਹੋਇਆ ਅਪਰੋਕਸੀਮੇਟਲੀ ਕਿੰਨੇ ਕੁ ਦਾ ਹੋਊਗਾ ਭਾਜੀ?
ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰੋ ਵੀ ਉਹਦੇ 'ਚ ਸਰਕਾਰ ਨੂੰ ਕਿੰਨਾ ਬੜਾ ਝਟਕਾ ਲੱਗ ਰਿਹਾ ਟੈਕਸ ਦਾ।
ਆਹ ਜਿਹੜਾ ਮਾਲ ਆ, ਇਹਦੀ ਕੋਈ ਗਿਣਤੀ।
ਭਾਜੀ, ਇਹ ਕਿੰਨੀ ਕੁ?